ਜੋ ਮਾਂ ਸਰਕਾਰ ਪਿਛਲੇ 2 ਸਾਲ ਤੋਂ ਹੁੰਦ ਚਾਈ ਹੈ ਤੁਸੀਂ 2022 ਚ ਵੋਟਾਂ ਪਾ ਕੇ ਇੱਕ ਐਮਐਲਏ ਨਹੀਂ ਇੱਕ ਮੁੱਖ ਮੰਤਰੀ ਬਣਾਤਾ ਸਾਡਾ ਸਿਰ ਤਾਂ ਹਮੇਸ਼ਾ ਤੁਹਾਡੇ ਅੱਗੇ ਝੁਕਦਾ ਹੈ ਪੂਰੀ ਅਸੀਂ ਕਿਤੇ ਵੀ ਹੋਰ ਜਾਈਏ ਨਾ ਜਾਈਏ ਦਿਲ ਕਰਦਾ ਭੱਜ ਕੇ ਤੂਰੀ ਵਾਲਿਆਂ ਨੂੰ ਤਾਂ ਮਿਲੀ ਆਈ ਏ ਤੂਰੀ ਵਾਲਿਆਂ ਨੇ ਇੰਨਾ ਮਾਣ ਬਖਸ਼ਿਆ ਇੰਨਾ ਸਤਕਾਰ ਬਖਸ਼ਿਆ ਜਦ ਵੀ ਮਿਲਦੇ ਆ ਤੁਸੀਂ ਹੱਸ ਕੇ ਮਿਲਦੇ ਹੋ ਖਿੜੇ ਮੱਥੇ ਮਿਲਦੇ ਹੋ ਹਮੇਸ਼ਾ ਦਿਲ ਅਹੀ ਕਰਦਾ ਕਿ ਧੂਰੀ ਵਾਲਿਆਂ ਦੇ ਸੁੱਖਾਂ ਦੁੱਖਾਂ ਚ ਜਿੰਨਾ ਹੋ ਸਕਦਾ ਪਰਿਵਾਰਕ ਰਿਸ਼ਤੇ ਨਹੀਂ ਹੁੰਦੇ ਨੇ ਪਰ ਫਿਰ ਵੀ ਦਿਲ ਕਰਦਾ ਕਿ ਆ ਕੇ ਮਿਲ ਕੇ ਜਾਈਏ ਗੱਲ ਕਰ ਲਈਏ ਜੇ ਆਪਾਂ ਆਮ ਆਦਮੀ ਪਾਰਟੀ ਦੇ ਕੰਮਾਂ ਦੀ ਤੁਹਾਨੂੰ ਪਤਾ ਹੈ ਪੰਜਾਬ ਦੇ ਕੰਮ ਸੀਗੇ ਜਿਹੜੇ ਬਹੁਤ ਪਿਛਲੇ ਹੋਏ ਸੀਗੇ ਕੋਈ ਕੰਮ ਜਿਹੜਾ ਆਪਾਂ ਦੇਖ ਲਈਏ ਕੋਈ ਕੰਮ ਵੀ ਸ਼ੁਰੂ ਕੀ ਮਤਲਬ ਮੈਨੂੰ ਲੱਗਦਾ ਕੰਮ ਹੋਇਆ ਹੀ ਨਹੀਂ ਜੋ ਪੁਰਾਣੇ ਹਸਪੀਟਲ ਬਣੇ ਹੋਏ ਸੀ ਉਹ ਹੀ ਹੋਏ ਸੀਗੇ ਪੁਰਾਣੇ ਸਕੂਲ ਬਣਿਆ ਹੋਏ ਸੀ ਉਹੀ ਹੀ ਸੀਗੇ ਕੋਈ ਇੱਥੇ ਇੱਟ ਨਵੀਂ ਨਹੀਂ ਸੀ ਲੱਗੀ ਕੋਈ ਨਵੇਂ ਟੀਚਰ ਨਹੀਂ ਭਰਤੀ ਹੋਏ ਕੋਈ ਨਵੇਂ ਡਾਕਟਰ ਨਹੀਂ ਭਰਤੀ ਹੋਏ ਤੁਸੀਂ ਦੇਖੋਗੇ ਮਾਨ ਸਰਕਾਰ ਦਾ ਸਭ ਤੋਂ ਵੱਡਾ ਵਾਅਦਾ ਸੀਗਾ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਵੀ 600 ਯੂਨਿਟ ਬਿਜਲੀ ਫ੍ਰੀ ਕਰਨਗੇ ਆਉਂਦਿਆਂ ਮੁੱਖ ਮੰਤਰੀ ਬਣਦਿਆਂ ਸਭ ਤੋਂ ਪਹਿਲਾਂ ਉਹਨਾਂ ਨੇ ਬਿਜਲੀ ਹੀ ਫ੍ਰੀ ਕੀਤੀ ਐ ਬਿਜਲੀ ਦਾ ਬਿੱਲ ਤਾਂ ਨਹੀਂ ਆਉਂਦਾ ਦੂਜਾ ਵੱਡਾ ਵਾਅਦਾ ਸੀਗਾ ਬਈ ਜਿਹੜੇ ਆਪਾਂ ਬੱਚਿਆਂ ਨੂੰ এডਿਕੇਸ਼ਨ ਵਧੀਆ ਦੇਣੀ ਆ ਹਰ ਹਲਕੇ ਨੂੰ ਮਾਨ ਸਰ ਨੇ ਐਲਾਨ ਕੀਤਾ ਹੈ ਸਕੂਲ ਆਫ ਐਮਿਨੈਂਸ ਜ਼ਰੂਰ ਮਹਈਆ ਕਰਾਇਆ ਜਾਏਗਾ ਤਾਂ ਜੋ ਸਾਡੇ ਬੱਚਿਆਂ ਨੂੰ ਦੂਰ ਜਾ ਕੇ ਨਾ ਪੜਨਾ ਪਵੇ ਉਹਨਾਂ ਦੇ ਹਲਕੇ 'ਚ ਉਹਨਾਂ ਦੇ ਨੇੜੇ ਵਧੀਆ ਸਿੱਖਿਆ ਉਹਨਾਂ ਨੂੰ ਮਿਲੇ ਸੋ ਧੀਰੀ ਨਾ ਵੀ ਇੱਕ ਸਕੂਲ ਆਫ ਐਮਿਨੈਂਸ ਜ਼ਰੂਰ ਜਲਦ ਮਿਲੂਗਾ ਇਹ ਮਾਨ ਸਰ ਦਾ ਤੁਹਾਡੇ ਨਾਲ ਵਾਅਦਾ ਹੈ ਤੀਜੀ ਵੱਡੀ ਗੱਲ ਸੀਗੀ ਵੀ ਜਿਹੜੇ ਮੈਡੀਕਲ ਸੁਵਿਧਾਵਾਂ ਨੇ ਉਹ ਵੀ ਬਹੁਤ ਪਿਛੜੀਆਂ ਸੀਗੀਆਂ ਆਪਣਾ ਸਿਵਲ ਹਸਪਤਾਲ ਦੀ ਆਪਾਂ ਧੂਰੀ ਦੀ ਗੱਲ ਕਰ ਲਈਏ ਤੇ ਬਹੁਤ ਮਾੜੀ ਹਾਲਤ ਸੀ ਹਸਪਤਾਲ ਤੁਸੀਂ ਉਹਨਾਂ ਨੂੰ ਮਾਨ ਸਰਕਾਰ ਨੇ 22 ਕਰੋੜ ਰੁਪਏ ਜਾਰੀ ਕੀਤਾ ਜਿਹਦੇ ਨਾਲ ਬਿਲਡਿੰਗ ਵੀ ਵਧੀਆ ਬਣੂਗੀ ਮਸ਼ੀਨਾਂ ਵੀ ਲਗੀਆਂ ਆਉਣਗੀਆਂ ਤੇ ਥੋੜੇ ਜਿਹੇ ਟੈਸਟ ਨੇ ਉਹ ਵੀ ਉੱਥੇ ਅੰਦਰ ਹੀ ਹੋਣਗੇ ਤੁਹਾਨੂੰ ਬਾਹਰ ਜਾ ਕੇ ਟੈਸਟ ਨਹੀਂ ਕਰਾਉਣੇ ਪੈਣੇ ਪੈਸਾ ਨਹੀਂ ਖਰਚਣਾ ਪੈਣਾ ਥੋੜੇ ਨੇੜੇ ਇੱਥੇ ਮੈਂ ਆਈ ਸੀਗੀ ਪਿਛਲੇ ਸਾਲ ਤੁਹਾਨੂੰ ਸਭ ਨੂੰ ਵੀ ਪਤਾ ਤੁਸੀਂ ਮਿਲੀਆਂ ਵੀ ਸੀਗੀਆਂ ਮੈਨੂੰ ਸਾਰੀਆਂ ਭੈਣਾਂ ਵੀਰ ਵੀ ਇੱਥੇ ਮਹੱਲਾ ਕਲੀਨਿਕ ਵੀ ਬਣਿਆ ਤੇ ਸਭ ਤੋਂ ਜਿਆਦਾ ਉਹ ਸੰਗਰੂਰ ਚ ਜੇ ਕਿਸੇ ਮਹੱਲਾ ਕਲੀਨਿਕ ਦੀ ਹੈ ਤੋਂ ਇੱਕ ਮਹੱਲਾ ਕਲੀਨਿਕ ਦੀ ਹੈ ਮਾਨਸਰ ਨੂੰ ਪਤਾ ਸੀਗਾ ਵੀ ਇਹ ਏਰੀਆ ਇਹੋ ਜਿਹਾ ਜਿੱਥੇ ਸਭ ਤੋਂ ਜ਼ਿਆਦਾ ਲੋਡ ਹੈ ਕਿਉਂਕਿ ਆਬਾਦੀ ਵੀ ਜ਼ਿਆਦਾ ਸੀਗੀ ਗੰਦਗੀ ਵੀ ਜ਼ਿਆਦਾ ਸੀਗੀ ਸਰਕਾਰ ਕੇ ਇੱਕ ਮਹੱਲਾ ਕਲਿਨਿਕ ਜਰੂਰ ਮਹਿਆ ਕਰਾਇਆ ਜਾਵੇ ਤੇ ਸਭ ਤੋਂ ਪਹਿਲਾ ਮਹੱਲਾ ਕਲਿਨਿਕ ਜੇ ਬਣਿਆ ਆਸ ਤੇ ਬਾਜ਼ੀਗਰ ਬਸਤੀ ਵਿੱਚ ਬਣਿਆ। ਸੋ ਇਹ ਜੇ ਕੰਮ ਮਾਨ ਸਰਕਾਰ ਕਰ ਰਹੀ ਹੈ। ਬਾਕੀ ਜਿਹੜੀਆਂ ਥੋਡੀਆਂ ਵੀ ਮੰਗਾ ਨੇ ਲੋਕਲ ਹਲਕੇ ਨੂੰ ਲੈ ਕੇ ਜਾਂ ਤੁਹਾਡੇ ਮਹੱਲੇ ਨੂੰ ਲੈ ਕੇ ਉਹ ਵੀ ਤੁਸੀਂ ਜਾਣੂ ਕਰਾਇਆ ਬਈ ਇੱਥੇ ਜਿਹੜਾ ਸੇਫਟੀ ਹੈ ਉਹ ਚਾਹੀਦੀ ਹੈ ਮਾਵਾ ਪੈਣਾ ਨੂੰ। ਬਈ ਇੱਕ ਤਾਂ ਸੀਟ ਨਹੀਂ ਤਾਂ ਲੱਗਣੀਆਂ ਚਾਹੀਦੀਆਂ ਨੇ। ਇੱਕ ਮੈਨੂੰ ਲੱਗਦਾ ਵੀ ਤੁਹਾਡੇ ਸੇਫਟੀ ਨਹੀਂ ਹੈਗੀ ਥੋੜੀ ਜੀ ਜੇ ਪੁਲਿਸ ਪੈਟਰੋਲਿੰਗ ਹੋ ਜੇ ਤਾਂ ਤੁਹਾਨੂੰ ਜ਼ਿਆਦਾ ਤੁਸੀਂ ਸੇਫ ਫੀਲ ਕਰੋਗੇ ਉਹ ਵੀ ਅਸੀਂ ਮਾਨ ਸਰ ਨੂੰ ਜ਼ਰੂਰ ਤੁਹਾਡੀ ਸਿਫਾਰਿਸ਼ ਕਰਾਂਗੇ ਵੀ ਜਿਹੜਾ ਵੀ ਤੁਹਾਡਾ ਸਟਰੀਟ ਲਾਈਟਾਂ ਦਾ ਕੰਮ ਹੈ ਇਹ ਵੀ ਜਲ ਤੋਂ ਜਲਦ ਲੱਗਣ ਸੀਸੀਟੀਵੀ ਕੈਮਰੇਜ ਲੱਗਣ ਤਾਂ ਕਿ ਸਾਡੀਆਂ ਮਾਵਾਂ ਭੈਣਾਂ ਸੇਫਲੀ ਸਵੇਰੇ ਜਾਣਾ ਵੀ ਪਏ ਤੇ ਸੇਫ ਫੀਲ ਕਰਨ ਇੱਕ ਹੋਰ ਵੱਡਾ ਮਸਲਾ ਹੁੰਦਾ ਹੈ ਕਿ ਇੱਥੇ ਓਵਰ ਬ੍ਰਿਜ ਜਾਂ ਅੰਡਰ ਬ੍ਰਿਜ ਬਣਨਾ ਸੋ ਮਾਨ ਸਰਕਾਰ ਨੇ ਇਹ ਵੀ ਵੱਡਾ ਫੈਸਲਾ ਕੀਤਾ ਹੈ ਸੀ ਟਨਯੋਰ ਚ ਉਹ ਵੀ ਓਵਰ ਬ੍ਰਿਜ ਜਾਂ ਅੰਡਰ ਬ੍ਰਿਜ ਜੋ ਵੀ ਹੈ ਜੋ ਤੁਹਾਡੀ ਮੰਗ ਹੈ ਐਸੀ ਟਨਯੋਰ ਚ ਪੂਰੀ ਕਰਨਗੇ ਅਗਲੀ ਵਾਰ ਨਹੀਂ ਹੈਗਾ ਵੀ ਅਗਲੇ 5 ਸਾਲਾਂ ਤੇ ਪਾਉ ਜਿਹੜੇ ਵਾਦੇ ਕਰਕੇ ਆਏ ਸੀ ਇਹਨਾਂ ਹੀ 5 ਸਾਲਾਂ ਚ ਪੂਰੇ ਕਰਕੇ ਤਾਂ ਥੋਟ ਦੁਬਾਰਾ ਵੋਟਾਂ ਮੰਗਣ ਆਵਾਂਗੇ ਬਾਕੀ ਸਭ ਨੂੰ ਪਤਾ ਵੀ ਆਪਾਂ ਸਰਕਾਰਾਂ 5 ਸਾਲ ਲਈ ਚੁੰਦੇ ਆ ਕੋਈ ਵੀ ਸਰਕਾਰ 2 ਸਾਲਾਂ ਚ ਪੂਰੇ ਕੰਮ ਨਹੀਂ ਕਰ ਸਕਦੀ ਅਜੀ ਆਪਣੀ ਸਰਕਾਰ ਬਣੇ ਨੂੰ ਸਿਰਫ 2 ਸਾਲ ਹੋਏ ਨੇ 3 ਸਾਲ ਬਾਕੀ ਨੇ ਜਿਹੜੇ ਹੋਰ ਵੀ ਕੰਮ ਰਹਿੰਦੇ ਨੇ ਅਜੇ ਲੰਬਾ ਸਮਾਂ ਹੈਗਾ ਉਹ ਵੀ ਪੂਰੇ ਹੋਣਗੇ ਸਭ ਤੋਂ ਵੱਡੀ ਮੰਗ ਤਾਂ ਭੈਣਾ ਦੀ 1000 ਰੁਪਏ ਦੀ ਹੈ ਉਹ ਜਲਦ ਪੂਰੀ ਚਾਹੀਦੀ ਹੈ ਚਲੋ ਇਹ ਤਾਂ ਥੋੜਾ ਪਿਆਰ ਹੈ ਜਿਹੜਾ ਸਾਨੂੰ ਵੀ ਖਿੱਚ ਕੇ ਲੈ ਆਉਂਦਾ ਮੇਰੀ ਵੀ ਬੇਟੀ ਛੋਟੀ ਦੀ ਹੈ 2 ਮਹੀਨੇ ਦੀ ਹੈ ਪਰ ਉਹਨੂੰ ਛੱਡ ਕੇ ਆਉਣੀ ਹੈ ਕਿਉਂਕਿ ਤੁਹਾਡਾ ਮੋਹ ਖਿੱਚਦਾ ਹੈ ਦਿਲ ਛੋਟੇ ਜਿਹੇ ਬੱਚੇ ਨੂੰ ਵੀ ਨਹੀਂ ਦਿਲ ਕਰਦਾ ਵੀ ਛੱਡ ਕੇ ਆਵਾਂ ਪਰ ਤੁਹਾਡਾ ਪਿਆਰ ਹੈ ਜਿਹੜਾ ਇੱਥੇ ਲੈ ਆਉਂਦਾ ਹੈ ਰਾਤ ਦੇ 11 ਵੀ ਵੱਜ ਜਾਂਦੇ ਨੇ ਜਾਂਦਿਆਂ ਨੂੰ ਘਰ ਲੇਟ ਹੋ ਜੀਦਾ ਹੈ ਮਿਲਿਆ ਵੀ ਨਹੀਂ ਜਾਂਦਾ ਚੰਗੀ ਤਰ੍ਹਾਂ ਪਰ ਜੋ ਰੱਬ ਨੇ ਪਰਮਾਤਮਾ ਨੇ ਤੇ ਤੁਸੀਂ ਸਾਡੀ ਡਿਊਟੀ ਲਈ ਹੈ ਉਹ ਅਸੀਂ ਪੂਰੀ ਤਨਦੇਹੀ ਨਾਲ ਨਿਭਾਵਾਂਗੇ ਮਾਨ ਸਾਹਿਬ ਨੇ ਸਾਡੀ ਵੱਡੀ ਡਿਊਟੀ ਲਈ ਹੈ ਝੋਟਾ ਘਟਨੀਆਂ ਨਹੀਂ ਚਾਹੀਦੀਆਂ ਵਧਣ ਗਿਆ ਵਾਅਦਾ ਤੁਹਾਡਾ ਦੱਬੋ ਹੱਥ ਖੜੇ ਕਰਕੇ ਦੱਸੋ ਵੋਟਾਂ ਵਧਣਗੀਆਂ ਜੀ ਜਿੱਤੂ ਗਾ ਵੀ ਜਿੱਤੂ ਗਾ ਜਿੰਦਾਬਾਦ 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 ਧੰਨਵਾਦ ਜੀ ਧੰਨਵਾਦ ਤੁਹਾਡਾ ਪਿਆਰ ਹੈ ਜੀ ਸੋ ਇਦਾਂ ਦੇ ਕੰਮ ਮਾਨ ਸਰਕਾਰ ਕਰ ਰਹੀ ਆ ਆਪਾਂ ਸਭ ਨੂੰ ਪਤਾ ਹੈ ਵੀ ਆਉਣ ਵਾਲੀ ਇੱਕ ਤਰੀਕ ਨੂੰ ਲੋਕ ਸਭਾ ਚੋਣਾਂ ਹੁਣ ਜਾਰੀ ਆ ਨੇ ਸਾਡੇ ਇਥੋਂ ਦੇ ਕੈਂਡੀਡੇਟ ਗੁਰਮੀਤ ਸਿੰਘ ਮੀਤ ਫੇਰ ਜੀ ਜਿਨ੍ਹਾਂ ਨੂੰ ਮਾਨ ਆਇਆ ਹੈ ਤੁਸੀਂ ਤੁਹਾਨੂੰ ਆਸ ਹੈ ਉਮੀਦ ਹੈ ਤੇ ਸਾਡੀ ਬੇਨਤੀ ਵੀ ਹੈ ਤੁਹਾਡੇ ਅੱਗੇ ਵੀ ਤੁਸੀਂ ਉਹਨਾਂ ਨੂੰ ਭਾਰੀ ਬਹੁਮਤ ਨਾਲ ਇੱਥੋਂ ਜਿਤਾ ਕੇ ਭੇਜੋ ਮੈਂ ਇੱਕ ਨਾਰਾ ਦਿੱਤਾ ਹੈ ਵੀ ਸੰਗਰੂਰ ਦੇ ਆਪਾਂ 10 ਜ਼ੀਰੋ ਕਰਨਾ ਹੈ ਤੇ ਮੇਰੀ ਤੁਹਾਡੇ ਅੱਗੇ ਅਪੀਲ ਹੈ ਕਿ ਸੰਗਰੂਰ ਪਹਿਲਾ ਨੰਬਰ ਤੇ ਆਉਣਾ ਚਾਹੀਦਾ ਹੈ ਕਿਸੇ ਵੀ ਪਾਸੋਂ ਵੋਟਾਂ ਨਾ ਖਟ ਜਾਣ ਇਸ ਵਾਰ ਜੇ ਮਾਨ ਸਰਕਾਰ ਨੇ ਕੰਮਾਂ ਦੀ ਕਮੀ ਨਹੀਂ ਛੱਡੀ ਤੇ ਤੁਸੀਂ ਵੋਟਾਂ ਦੀ ਵੀ ਕੋਈ ਕਮੀ ਨਾ ਛੱਡਿਓ ਐਨੀਆਂ ਕੁ ਤੁਸੀਂ ਮੇਰੀਆਂ ਬੇਨਤੀਆਂ ਕਬੂਲ ਕਰੋ ਸੋਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ 'ਤੇ ਹੈ ਜੀ ਆਓ ਆਪਾਂ ਦੋ ਨਾਰੇ ਲਾ ਕੇ ਸਮਾਪਤੀ ਕਰੀਏ ਇਨਕਲਾਬ ਜ਼ਿੰਦਾਬਾਦ ਇਨਕਲਾਬ ਜ਼ਿੰਦਾਬਾਦ ਆਮ ਆਦਮੀ ਪਾਰਟੀ ਜ਼ਿੰਦਾਬਾਦ ਆਮ ਆਦਮੀ ਪਾਰਟੀ ਜ਼ਿੰਦਾਬਾਦ